ਲੱਭ ਗਿਆ ਪੰਜਾਬ ਦੇ ਜੰਗਲਾਂ ਚ ਵਿਰਾਨ ਪਿਆ ਪੰਡਤਾਂ ਦਾ ਪਿੰਡ। ਨਵੇਂ ਬਣੇ ਉੱਜੜੇ ਘਰ ਦੇਖ ਕਿਉਂ ਲੱਗਦਾ ਐ ਡਰ? ਲੱਖਾਂ ਦੇ ਘਰ ਛੱਡ ਕਿਉਂ ਚਲੇ ਗਏ ਨੇ ਲੋਕ? P B seven rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਹੁਸ਼ਿਆਰਪੁਰ ਦੇ ਕੰਢੀ ਏਰੀਏ ਦੇ ਸੰਘਣੇ ਜੰਗਲਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਇੱਕ ਪਿੰਡ ਆ ਜਿਹੜਾ ਬਰਾਨ ਪਿਆ ਹੋਇਆ ਆ। ਸਭ ਲੋਕ ਪਿੰਡ ਛੱਡ ਕੇ ਜਾ ਚੁੱਕੇ ਆ। ਉਸ ਪਿੰਡ ਨੂੰ ਪੰਡਤਾਂ ਦਾ ਮਹੱਲਾ ਵੀ ਕਹਿੰਦੇ ਆ। ਚਲੋ ਚੱਲਦੇ ਆ, ਉੱਥੇ ਜਾ ਕੇ ਤੁਹਾਨੂੰ ਪੂਰੀ ਡਿਟੇਲ ਚ ਦੱਸਾਂਗੇ ਪਿੰਡ ਬਾਰੇ। ਰਸਤੇ ਦੇ ਬਹੁਤ ਸੋਹਣੇ ਦ੍ਰਿਸ਼ ਹੋਣੇ ਆ, ਕਿਉਂਕਿ ਇਸ ਪਿੰਡ ਦੇ ਵਿੱਚ ਹਰ ਕੋਈ ਦਿਨੇ ਵੀ ਜਾਣ ਤੋਂ ਡਰੇਗਾ, ਰਾਤ ਨੂੰ ਤਾਂ ਕੋਈ ਮਤਲਬ ਹੀ ਨਹੀਂ ਕਿ ਉੱਥੇ ਚੱਲ ਜਾਵੇ, ਇਦਾਂ ਦਾ ਮਾਹੌਲ ਆ। ਚਲੋ ਹੁਣ ਚੱਲਦੇ ਆ। ਸਾਨੂੰ ਰਸਤੇ ਦੇ ਵਿੱਚ ਸਾਡੇ ਸਬਸਕ੍ਰਾਈਬਰ ਮਿਲੇ ਆ। ਹੋਰ ਭਾਜੀ ਕੀ ਹਾਲ ਚਾਲ ਜੀ?
ਵਧੀਆ ਜੀ, ਵਧੀਆ ਵਧੀਆ ਵਧੀਆ।
ਕਾਫੀ ਦੂਰੋਂ ਆਏ ਆ ਭਾਜੀ ਹੁਣੀ। ਤੇ ਭਾਜੀ ਕਿਹੜਾ ਏਰੀਆ ਆਪਣਾ?
ਅ, ਮੇਰਾ ਪਟਿਆਲਾ ਏਰੀਆ ਪਟਿਆਲੇ ਹੈ ਜੀ।
ਅੱਛਾ, ਤੁਸੀਂ ਪਟਿਆਲੇ ਤੋਂ ਆ। ਤੇ ਤੁਸੀਂ ਭਾਜੀ
ਪਟਿਆਲੇ ਤੋਂ, ਹਾਂਜੀ ਬਿਲਕੁਲ।
ਤੇ ਸਾਡਾ ਏਰੀਆ ਚੰਡੀਗੜ੍ਹ ਖਰੜ।
ਚੰਡੀਗੜ੍ਹ ਆ। ਤੇ ਤੁਸੀਂ ਹੁਸ਼ਿਆਰਪੁਰ ਇੰਨੀ ਦੂਰੋਂ ਕੀ ਇੱਧਰ ਏਰੀਆ 'ਚ ਆਏ ਆ?
ਅਸੀਂ ਦੋਨੋਂ ਬ੍ਰਦਰਜ਼ ਹਾਂ ਤੇ ਅਸੀਂ ਤੁਹਾਡੀ ਵੀਡੀਓਜ਼ ਵਾਚ ਕਰਦੇ ਸੀ, ਨੇਚਰ ਰਿਲੇਟਡ ਹੁੰਦਾ ਹੈ।
ਅਸੀਂ ਤਾਂ
ਕੁਝ ਐਸੇ ਏਰੀਆ ਜਿਹੜੇ ਅਸੀਂ ਕਦੇ ਸੋਚੇ ਵੀ ਨਹੀਂ, ਮਤਲਬ ਦੇਖ ਦੇਖ ਮਤਲਬ ਪਤਾ ਵੀ ਨਹੀਂ ਸੀਗਾ ਉਸ ਏਰੀਆ 'ਚ, ਉਹ ਤੁਸੀਂ ਐਕਸਪਲੋਰ ਕੀਤੇ ਹੋਏ ਨੇ। ਮਤਲਬ ਐਸੇ ਟਫੈਸਟ ਏਰੀਆ, ਮਤਲਬ ਹਿਲਸ ਦੇ ਇੰਟੀਰੀਅਰ 'ਚ ਜਾ ਕੇ ਤੁਸੀਂ ਉਹ ਕਵਰ ਕੀਤੇ ਹੋਏ ਆ। ਇਸ ਕਰਕੇ ਅਸੀਂ ਤੁਹਾਡੀ ਸਾਰੀ ਵੀਡੀਓ ਸਾਰੀ ਵਾਚ ਕਰਦੇ ਸੀਗੇ। ਉਹ ਵੀਡੀਓਜ਼ ਨੂੰ ਵਾਚ ਕਰਦੇ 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 ਅਸੀਂ ਐਕਸਪਲੋਰ ਕਰਨ ਆ ਗਏ, ਉਰੇ ਪਹੁੰਚ ਗਏ ਜੀ।
ਅੱਛਾ ਜੀ, ਠੀਕ ਹੈ। ਮਤਲਬ ਤਾਂ ਤੁਸੀਂ ਇੰਨੀ ਦੂਰ ਆਏ ਆ ਦੇਖ ਦੇਖ ਕੇ ਸਾਡਾ ਨਾ।
ਹਾਂਜੀ ਹਾਂਜੀ ਹਾਂਜੀ।
ਚਲੋ ਖੁਸ਼ੀ ਹੁੰਦੀ ਆ ਸਰ, ਤੁਹਾਨੂੰ ਵਧੀਆ ਲੱਗਦੀਆਂ ਸਾਡੀਆਂ ਵੀਡੀਓ।
ਹੂੰ ਬਸ ਬਹੁਤ ਵਧੀਆ, ਬਹੁਤ ਵਧੀਆ ਜੀ। ਜਿਹੜੀਆਂ ਚੀਜ਼ਾਂ ਨਹੀਂ ਕਦੇ ਦੇਖੀਆਂ, ਉਹਨਾਂ ਦੇ ਬਾਰੇ ਪਤਾ ਲੱਗ ਜਾਂਦਾ ਹੈ।
ਹਾਂਜੀ, ਉਹ ਤਾਂ ਹੈ।
ਇਹ ਇਲਾਕੇ ਕੋਈ ਆਇਆ ਨਹੀਂ।
ਮਤਲਬ ਐਸੇ ਅਸੀਂ ਤੁਸੀਂ ਬਹੁਤ ਵਾਸਟ ਏਰੀਆ ਕਵਰ ਕੀਤਾ ਹੋਇਆ ਹੈ ਇਸ ਇਸ ਚੀਜ਼ ਦੇ ਵਿੱਚ। ਕਿਉਂ ਜੀ?
ਠੀਕ ਹੈ ਜੀ, ਓਕੇ, ਧੰਨਵਾਦ।
ਠੀਕ ਹੈ ਜੀ, ਓਕੇ। ਮੈਂ ਤੁਹਾਨੂੰ ਪਿੰਡ ਦੀ ਲੋਕੇਸ਼ਨ ਵੀ ਦੱਸ ਦਿੰਦਾ ਆ। ਤੁਸੀਂ ਜਦੋਂ ਹੁਸ਼ਿਆਰਪੁਰ ਤੋਂ ਮਿਲਕ ਪਲਾਂਟ ਰੋਡ ਹੁੰਦੇ ਹੋਏ ਮਿੰਗਰੋਵਾਲ ਤੋਂ ਤੁਸੀਂ ਕਿਸੇ ਨੂੰ ਵੀ ਕੋਟ ਪਟਿਆਲ ਦਾ ਪੁੱਛ ਕੇ ਇਸ ਪਿੰਡ ਤੱਕ ਆਸਾਨੀ ਨਾਲ ਪਹੁੰਚ ਸਕਦੇ ਆ। ਅਸੀਂ ਕੋਟ ਪਟਿਆਲ ਦੇ ਜੰਗਲਾਂ ਦੇ ਵਿੱਚ ਪਹੁੰਚ ਗਏ ਆ। ਪਹਾੜੀ ਨੂੰ ਕਿੱਦਾਂ ਚੀਰ ਕੇ ਇਹ ਰਸਤਾ ਬਣਾਇਆ ਗਿਆ ਆ। ਕਾਫੀ ਉੱਚੀ ਪਹਾੜੀ ਆ ਦੋਨੋਂ ਪਾਸੇ। ਮੋਟਰਸਾਈਕਲ ਤੇ ਅਸੀਂ ਜਿੱਥੇ ਤੱਕ ਆ ਸਕਦੇ ਸੀ ਅਸੀਂ ਆ ਗਏ ਆ। ਹੁਣ ਅੱਗੇ ਮੋਟਰਸਾਈਕਲ ਨਹੀਂ ਜਾਂਦਾ, ਅਸੀਂ ਇੱਥੇ ਲਗਾਤਾ ਆ। ਹੁਣ ਅਸੀਂ ਪੈਦਲ ਜੰਗਲ ਦੇ ਵਿੱਚੋਂ ਲੰਘ ਕੇ ਉਸ ਪਿੰਡ ਤੱਕ ਸਾਨੂੰ ਪਹੁੰਚਣਾ ਪੈਣਾ ਆ। ਤੁਸੀਂ ਦੇਖ ਸਕਦੇ ਆ ਕਿੰਨਾ ਸੰਘਣਾ ਜੰਗਲ ਆ ਜਿਹਦੇ ਵਿੱਚੋਂ ਲੰਘ ਕੇ ਅਸੀਂ ਜਾਵਾਂਗੇ। ਚਲੋ ਹੁਣ ਚੱਲਦੇ ਆ, ਰਸਤੇ ਤੇ ਤੁਹਾਨੂੰ ਸੋਹਣੇ ਸੋਹਣੇ ਦ੍ਰਿਸ਼ ਅਸੀਂ ਜੰਗਲ ਦੇ ਦਿਖਾਲਦੇ ਜਾਣਾ ਆ।
ਕਾਫੀ ਖਤਰਨਾਕ ਵੀ ਆ ਰਸਤਾ। ਜੰਗਲ ਦਾ ਇੱਕ ਲੰਬਾ ਸਫ਼ਰ ਤੈਅ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਪਿੰਡ ਦੇ ਵਿੱਚ। ਪਹਿਲਾਂ ਸਾਨੂੰ ਗੇਟ ਮਿਲਿਆ। ਤੁਸੀਂ ਦੇਖ ਲਓ ਲੋਕਾਂ ਨੇ ਕਿੰਨੇ ਪਿਆਰ ਦੇ ਨਾਲ ਇਸ ਪਿੰਡ ਨੂੰ ਵਸਾਇਆ ਸੀਗਾ। ਇਹ ਗੇਟ ਇੱਕ ਸੇਫਟੀ ਵਾਸਤੇ ਲਗਾਇਆ ਗਿਆ ਸੀਗਾ, ਕਿਉਂਕਿ ਇਹ ਇੱਕ ਐਂਟਰੀ ਆ ਪਿੰਡ ਦੀ। ਆਲੇ ਦੁਆਲੇ ਬਹੁਤ ਡੂੰਘੀਆਂ ਡੂੰਘੀਆਂ ਖਾਈਆਂ ਆ। ਇੱਕ ਤਰ੍ਹਾਂ ਕਾਫੀ ਜ਼ਬਰਦਸਤ ਤੁਸੀਂ ਲਾ ਲਓ ਸੇਫਟੀ ਕੀਤੀ ਹੋਈ ਸੀ, ਕਿਉਂਕਿ ਇੱਥੇ ਕਾਫੀ ਸੰਘਣੇ ਜੰਗਲ ਦੇ ਵਿੱਚ ਜਾਨਵਰ ਵਗੈਰਾ ਤੇ ਕਾਫੀ ਰਿਸਕ ਸੀਗਾ, ਜਿਨ੍ਹਾਂ ਕਰਕੇ ਲੋਕਾਂ ਨੂੰ ਇਹ ਚੀਜ਼ਾਂ ਕਰਨੀਆਂ ਪਈਆਂ ਇੱਥੇ। ਅੱਜ ਇਹ ਪਿੰਡ ਵੀਰਾਨ ਹੋ ਗਿਆ ਆ, ਅਸੀਂ ਉੱਜੜ ਗਿਆ ਵੀ ਕਹਿ ਸਕਦੇ ਹਾਂ, ਕਿਉਂਕਿ ਸੁੰਨਸਾਨ ਇੱਥੇ ਪਈ ਹੋਈ ਆ, ਕੋਈ ਇੰਦਾ ਨਹੀਂ ਪਰਿੰਦਾ ਨਹੀਂ। ਜਿੱਥੇ ਕਿਸੇ ਸਮੇਂ ਬੱਚਿਆਂ ਦੀਆਂ ਕਲਕਾਰੀਆਂ, ਰੌਣਕ ਮੇਲਾ ਹੋਇਆ ਕਰਦਾ ਸੀਗਾ। ਕੀ ਮਜਬੂਰੀਆਂ ਹੋਣਗੀਆਂ ਜਿਨ੍ਹਾਂ ਕਰਕੇ ਪਿੰਡ ਦੇ ਲੋਕਾਂ ਨੂੰ ਇਹ ਪਿੰਡ ਛੱਡ ਕੇ ਇੱਥੋਂ ਜਾਣਾ ਪਿਆ, ਜਿਹਨੂੰ ਦੇਖ ਕੇ ਹਰ ਕਿਸੇ ਨੂੰ ਦੁੱਖ ਲੱਗੇਗਾ, ਹਰ ਕਿਸੇ ਦਾ ਮਨ ਪਰੇਸ਼ਾਨ ਹੋਏਗਾ ਕਿ ਇੰਨੇ ਸੋਹਣੇ ਬਣਾਏ ਘਰ ਕਿਉਂ ਛੱਡ ਕੇ ਗਏ ਲੋਕ। ਸਾਹਮਣੇ ਘਰ ਸਾਨੂੰ ਨਜ਼ਰ ਆ ਗਏ ਆ, ਤੁਸੀਂ ਦੇਖ ਸਕਦੇ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਕਈ ਵਾਰ, ਕਾਫੀ ਸੰਘਣੇ ਜੰਗਲ ਦੇ ਵਿੱਚ ਇਹ ਘਰ ਸੀਗੇ। ਅੰਦਰ ਘਾਹ ਹੀ ਘਾਹ ਆ, ਬੁਰਾ ਹਾਲ ਆ, ਕਸੂਸਰ ਹੀ ਕਸੂਸਰ ਆ। ਇਹਨਾਂ ਮਕਾਨਾਂ ਨੂੰ ਦੇਖ ਕੇ ਤਾਂ ਸਾਨੂੰ ਇੱਕ ਅਜੀਬੋ ਗਰੀਬ ਜਿਹਾ ਲੱਗਦਾ ਪਿਆ ਆ ਕਿ ਕੀ ਵੱਡੀ ਮਜਬੂਰੀ ਹੋਊਗੀ ਲੋਕਾਂ ਦੀ, ਜਿਨ੍ਹਾਂ ਕਰਕੇ ਇਹਨਾਂ ਨੂੰ ਇੱਥੋਂ ਜਾਣਾ ਪਿਆ। ਜੋ ਸਾਨੂੰ ਇਸ ਪਿੰਡ ਦਾ ਪਤਾ ਚੱਲਿਆ ਕਿ ਇਹ ਲੋਕ ਜਿਹੜੇ ਸੀ ਬਹੁਤ ਜ਼ਿਆਦਾ ਮਜਬੂਰੀਆਂ 'ਚ ਰਹਿੰਦੇ ਸੀਗੇ, ਕਿਉਂਕਿ ਆਉਣ ਜਾਣ ਦੀ ਸ਼ਹਿਰ ਤੱਕ ਕੋਈ ਫੈਸਿਲਿਟੀ ਨਹੀਂ ਸੀ। ਜੰਗਲੀ ਜਾਨਵਰ ਜਿਹੜੇ ਸੀਗੇ, ਜੇ ਰਾਤ ਬਰਾਤੇ ਇਹਨਾਂ ਨੂੰ ਲੋੜ ਪੈ ਜਾਂਦੀ ਸੀ ਇੱਥੋਂ ਜਾਣ ਦੀ, ਮੈਡੀਕਲ ਫੈਸਿਲਿਟੀ ਵਾਸਤੇ ਜਾਂ ਕੋਈ ਪ੍ਰੋਬਲਮ ਹੋਰ ਹੋਵੇ ਉਹਦੇ ਵਾਸਤੇ ਜੇ ਸ਼ਹਿਰ ਜਾਂਦੇ ਸੀ ਤਾਂ ਇਹਨਾਂ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਜੰਗਲੀ ਜਾਨਵਰ ਕਾਫੀ ਆ ਇੱਥੇ। ਸੋਚਣ ਵਾਲੀ ਗੱਲ ਇਹ ਆ ਕਿ ਪੂਰਾ ਪਿੰਡ ਹੀ ਖਾਲੀ ਹੋ ਗਿਆ।
ਕੋਈ ਘਰ ਵੀ ਨਹੀਂ ਬਚਿਆ ਕਿ ਜਿਹੜਾ ਇੱਥੇ ਰਹਿੰਦਾ ਹੋਵੇ। ਤੁਸੀਂ ਦੇਖ ਲਓ ਹਰ ਮਕਾਨ ਦੇ ਮੂਹਰੇ ਕਿੰਨੀ ਸੋਹਣੀ ਨੇਚਰ ਆ, ਕੁਦਰਤ ਹੀ ਕੁਦਰਤ ਆਲੇ ਦੁਆਲੇ। ਕਿਹਦਾ ਮਨ ਨਹੀਂ ਲੱਗੂਗਾ ਇਸ ਪਿੰਡ ਵਿੱਚ ਆ ਕੇ। ਕਿੰਨੀ ਮਜਬੂਰੀ ਦੇ ਨਾਲ ਇੱਥੋਂ ਲੋਕ ਇਹ ਗਏ ਹੋਣਗੇ। ਆਪਣੇ ਇੰਨੇ ਪੁਰਾਣੇ ਮਕਾਨ ਕਿੰਨੇ ਸਮੇਂ ਤੋਂ ਇਹ ਲੋਕ ਰਹਿੰਦੇ ਸੀ, ਕਿੰਨਾ ਦਿਲ ਲੱਗਿਆ ਹੋਊਗਾ ਇਹਨਾਂ ਦਾ ਇੱਥੇ। ਇੱਥੋਂ ਹੀ ਅਸੀਂ ਇਹੀ ਸੋਚ ਰਹੇ ਹਾਂ ਕਿ ਕਿੰਨੀਆਂ ਵੱਡੀਆਂ ਵੱਡੀਆਂ ਇਹਨਾਂ ਨੂੰ ਪ੍ਰੋਬਲਮਾਂ ਹੋਣਗੀਆਂ, ਮਜਬੂਰੀਆਂ ਹੋਣਗੀਆਂ ਕਿ ਇੰਨੀ ਵਧੀਆ ਜਗ੍ਹਾ ਤੇ ਇਹ ਮਕਾਨ ਇਹਨਾਂ ਨੂੰ ਛੱਡ ਕੇ ਜਾਣਾ ਪਿਆ। ਆਹ ਮਕਾਨ ਦੇਖ ਕੇ ਤਾਂ ਇਸ ਤਰ੍ਹਾਂ ਲੱਗਦਾ ਕਿ ਕਾਫੀ ਭਰਾਵਾਂ ਦਾ ਇਕੱਠਿਆਂ ਦਾ ਇਹ ਮਕਾਨ ਸੀਗਾ, ਕਿਉਂਕਿ ਇਹਦੇ ਅੰਦਰ ਸਾਨੂੰ ਪੰਜ ਛੇ ਦਰਵਾਜ਼ੇ ਹੀ ਆ ਜਿਹੜੇ ਦਿਖਾਈ ਦਿੱਤੇ ਆ। ਇਸੇ ਤਰ੍ਹਾਂ ਉੱਪਰ ਤੁਸੀਂ ਦੇਖ ਲਓ ਖਿੜਕੀਆਂ, ਕਾਫੀ ਹਵਾਦਾਰ ਇਹਨੂੰ ਬਣਾਇਆ ਗਿਆ ਸੀਗਾ। ਸਮਾਨ ਵੀ ਤੁਸੀਂ ਦੇਖ ਲਓ ਇਹ ਇਸੇ ਤਰ੍ਹਾਂ ਇੱਥੇ ਪਿਆ ਹੋਇਆ ਆ। ਹਰ ਮਕਾਨ ਦੇ ਮੂਹਰੇ ਨਾਮ ਲਿਖਿਆ ਹੋਇਆ ਆ, ਜੈ ਸਿੰਘ ਉੱਨੀ ਸੌ ਛਿਆਹਠ, ਪੂਰੀ ਡਿਟੇਲ ਦੱਸੀ ਹੋਈ ਆ ਕਿਹਦਾ ਕਿਹਦਾ ਇਹ ਮਕਾਨ ਸੀਗਾ। ਆਹ ਗੇਟ ਤਾਂ ਇਸ ਤਰ੍ਹਾਂ ਲੱਗਦਾ ਪਿਆ ਜਿੱਦਾਂ ਇਹਨੂੰ ਦੋ ਤਿੰਨ ਸਾਲ ਹੀ ਹੋਏ ਆ ਤੇ ਨਵਾਂ ਲਗਾਇਆ ਗਿਆ ਸੀਗਾ, ਪਰ ਮਜਬੂਰੀ ਕਾਰਨ ਇਹ ਛੱਡ ਕੇ ਜਾਣਾ ਪਿਆ। ਆਹ ਉੱਪਰਲਾ ਤੁਸੀਂ ਦੇਖ ਲਓ ਖਿੜਕੀ ਦਾ ਦ੍ਰਿਸ਼, ਕਾਫੀ ਹਵਾਦਾਰ ਸਾਰੇ ਮਕਾਨ ਇੱਥੇ ਬਣਾਏ ਹੋਏ ਆ। ਇਸੇ ਤਰ੍ਹਾਂ ਨਾਮ ਲਿਖਿਆ ਹੋਇਆ ਰਾਮ ਸਿੰਘ ਸੱਠ। ਕਿੰਨੀਆਂ ਮਜਬੂਰੀਆਂ ਹੋਣਗੀਆਂ ਕਿ ਐਡਾ ਵੱਡਾ ਮਕਾਨ ਛੱਡ ਕੇ ਇੱਥੋਂ ਜਾਣਾ ਪਿਆ। ਹੁਣ ਤਾਂ ਇਹਦੀਆਂ ਜਿੰਨੀਆਂ ਬੱਲੀਆਂ ਵਗੈਰਾ ਆ ਲੱਗੀਆਂ ਹੋਈਆਂ, ਸਟੀਰੀਆਂ ਵਗੈਰਾ ਸਭ ਖਤਮ ਹੋ ਗਈਆਂ ਆ। ਇਹ ਮਕਾਨ ਦੇਖ ਕੇ ਤਾਂ ਲੱਗਦਾ ਕਿੰਨਾ ਰੌਣਕ ਮੇਲਾ ਇੱਥੇ ਹੋਏਗਾ। ਹੁਣ ਤੁਸੀਂ ਦੇਖ ਲਓ ਛੋਟਾ ਮੋਟਾ ਏਰੀਆ ਨਹੀਂ ਸੀਗਾ, ਮੁਹੱਲਾ ਨਹੀਂ ਸੀਗਾ ਇਹ। ਨਵੇਂ ਨਵੇਂ ਮਕਾਨ ਵੀ ਇੱਥੇ ਬਣੇ ਹੋਏ ਆ। ਆਹ ਸਾਹਮਣੇ ਤੁਸੀਂ ਦੇਖ ਲਓ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਅਗਲੇ ਮਕਾਨ ਦੇ ਵਿੱਚ। ਇਹਦੇ ਨਾਲ ਕਿਸੇ ਤੁਸੀਂ ਲਾ ਲਓ ਛੋਟੀ ਫੈਮਿਲੀ ਦਾ ਮਕਾਨ ਸੀਗਾ, ਜਿਹੜਾ ਕਾਫੀ ਪ੍ਰੀਤ ਨਾਲ ਬਣਾਇਆ ਗਿਆ ਆ। ਇੱਕ ਵਾਰ ਤੁਹਾਨੂੰ ਨਜ਼ਦੀਕ ਤੋਂ ਥੋੜੀ ਝਾਤੀ ਵਜਾਉਂਦੇ ਆ। ਇਹਦਾ ਵੀ ਦਰਵਾਜ਼ਾ ਖਤਮ ਹੋਣ ਦੇ ਨਾਂ ਤੇ ਹੀ ਆ।
ਕਿਉਂਕਿ ਜੰਗਲ ਕਰਕੇ ਸੇਂਕ ਕਾਫੀ ਪੈ ਚੁੱਕੀ ਆ। ਅੱਜ ਵੀ ਜੇ ਕੋਈ ਚਾਹਵੇ ਤਾਂ ਇਹਨਾਂ ਮਕਾਨਾਂ ਨੂੰ ਬਚਾ ਸਕਦਾ ਆ, ਕਿਉਂਕਿ ਕਈ ਮਕਾਨ ਜਿਹੜੇ ਆ ਕਾਫੀ ਸੇਫ ਆ, ਉਹਨਾਂ ਦਾ ਘੱਟ ਨੁਕਸਾਨ ਹੋਇਆ ਆ। ਹੁਣ ਤੁਸੀਂ ਇਸ ਮਕਾਨ ਵੱਲ ਝਾਤੀ ਮਾਰੋ, ਇਹਦਾ ਸਾਨੂੰ ਡਿਜ਼ਾਈਨ ਸਾਰੇ ਮਕਾਨਾਂ ਨਾਲੋਂ ਵਧੀਆ ਲੱਗਿਆ। ਜਿਹੜੀ ਆ ਤੁਸੀਂ ਦੇਖ ਲਓ, ਇੱਕ ਪੇਂਟਿੰਗ ਅਸੀਂ ਕਹਿ ਸਕਦੇ ਆ ਡਿਜ਼ਾਈਨਦਾਰ ਕੀਤੀ ਹੋਈ ਆ। ਦਰਵਾਜ਼ੇ ਇਹਦੇ ਕਾਫੀ ਵਧੀਆ ਲੱਕੜ ਦੇ ਲੱਗੇ ਹੋਏ ਆ, ਇਹਨਾਂ ਨੂੰ ਅੱਜ ਤੱਕ ਸੇਂਖ ਨਹੀਂ ਪਈ। ਬਿਜਲੀ ਦਾ ਕਨੈਕਸ਼ਨ ਸਭ ਕੁਝ ਆ ਇੱਥੇ। ਬਿਲਕੁਲ ਇਹਦੇ ਸਾਹਮਣੇ ਇਹ ਵੀ ਕਾਫੀ ਛੋਟਾ ਮਕਾਨ ਆ, ਇਹ ਵੀ ਕੋਈ ਛੋਟੀ ਫੈਮਿਲੀ ਸੀ ਜਿੱਦਾਂ ਉੱਧਰ ਸੀਗਾ। ਜਿੰਦੇ ਵੀ ਜੋ ਪੁਰਾਣੇ ਸਮੇਂ ਦੇ ਵਿੱਚ ਹੁੰਦੇ ਸੀਗੇ ਉਹੀ ਆ, ਅੱਜ ਕੱਲ੍ਹ ਤਾਂ ਇਹ ਦੇਖਣ ਨੂੰ ਨਹੀਂ ਮਿਲਦੇ ਜਿੰਦੇ। ਆਹ ਸਾਹਮਣੇ ਮਕਾਨ ਤਾਂ ਖੰਡਰ ਹੀ ਬਣ ਗਿਆ ਆ। ਹੁਣ ਜਿੱਦਾਂ ਜਿੱਦਾਂ ਅਸੀਂ ਅੱਗੇ ਨੂੰ ਵੱਧ ਰਹੇ ਆ, ਸਾਰੇ ਮਕਾਨ ਸਾਨੂੰ ਜਿਹੜੇ ਆ ਉਹ ਢਹਿ ਢੇਰੀ ਵਾਲੇ ਮਿਲਦੇ ਪਏ ਆ। ਤੁਸੀਂ ਦੇਖ ਲਓ ਕਿੰਨੀ ਸੋਹਣੀ ਇੱਕ ਡਿਜ਼ਾਈਨਿੰਗ ਆ ਪੱਥਰ ਦੇ ਉੱਤੇ। ਅੰਦਰ ਦਾ ਇੰਨਾ ਜ਼ਿਆਦਾ ਕਸੂਸਰ ਆ, ਇੱਥੇ ਵੜਨ ਨੂੰ ਵੀ ਡਰ ਲੱਗਦਾ ਪਿਆ, ਪਤਾ ਨਹੀਂ ਕੀ ਕੀ ਹੋਣਾ ਇੱਥੇ ਅੰਦਰ। ਆਹ ਪੌੜੀਆਂ ਤੁਸੀਂ ਦੇਖ ਲਓ ਕਿੰਨੀਆਂ ਛੋਟੀਆਂ ਤੇ ਪਿਆਰੀਆਂ ਪੌੜੀਆਂ ਆ, ਜਿਹੜੀਆਂ ਉੱਪਰ ਚਵਾਰੇ ਵੱਲ ਨੂੰ ਜਾਂਦੀਆਂ ਪਈਆਂ ਆ। ਇਹਨਾਂ ਪੌੜੀਆਂ ਨੂੰ ਦੇਖ ਕੇ ਲੱਗਦਾ ਪਿਆ ਕਿ ਕਿਸ ਤਰ੍ਹਾਂ ਉੱਪਰ ਇਹ ਚੜ੍ਹਦੇ ਹੋਣਗੇ। ਆਹ ਮਕਾਨ ਆ, ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਇਹਦਾ ਵੀ ਡਿਜ਼ਾਈਨ ਆ। ਇੱਕ ਮਿੰਟ ਰੁਕੋ, ਆਦਾ ਕੀ ਹੋਰ ਅਸੀਂ ਉੱਪਰ ਚੜ੍ਹ ਕੇ ਇੱਕ ਵਾਰ ਤੁਹਾਨੂੰ ਇਹਦਾ ਦ੍ਰਿਸ਼ ਥੋੜ੍ਹਾ ਦਿਖਾਉਂਦੇ ਆ, ਕਿਉਂਕਿ ਸਾਰੇ ਜਿਹੜੇ ਮਕਾਨ ਸੀਗੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਦੋ ਦੋ ਮੰਜ਼ਲੀ ਸੀ, ਸਾਰਾ ਅੰਦਰੋਂ ਮਿੱਟੀ ਨਾਲ ਲਿਪਿਆ ਹੋਇਆ, ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗਦਾ ਪਿਆ ਆ। ਹੁਣ ਤੁਸੀਂ ਦੇਖ ਲਓ ਪਹਿਲੀ ਮੰਜ਼ਲ ਦੀ ਸਾਰੀ ਛੱਤ ਜਿਹੜੀ ਆ ਡਿੱਗ ਗਈ ਆ, ਕੀ ਹਾਲ ਬਣ ਗਿਆ ਆ। ਇਹ ਮਕਾਨ ਬਾਹਰੋਂ ਤਾਂ ਪੱਥਰਾਂ ਤੇ ਸੀਮੈਂਟ ਦਾ ਬਣਾਇਆ ਗਿਆ ਆ, ਲੇਕਿਨ ਅੰਦਰੋਂ ਸਾਰਾ ਮਿੱਟੀ ਨਾਲ ਲਿਪਿਆ ਹੋਇਆ ਆ। ਇੱਕ ਵਾਰ ਤੁਹਾਨੂੰ ਅੰਦਰੋਂ ਵੀ ਝਾਤੀ ਵਜਾਉਂਦੇ ਆ।
ਆ ਜਿਹੜੀ ਉੱਪਰੋਂ ਮੈਂ ਤੁਹਾਨੂੰ ਪਹਿਲੀ ਮੰਜ਼ਿਲ ਦਿਖਾਈ ਸੀ ਤੇ ਅੱਧੀ ਢਹਿ ਗਈ ਸੀਗੀ, ਜਿਹਦੇ ਕਰਕੇ ਸਾਰਾ ਤੁਸੀਂ ਦੇਖ ਲਓ ਕੀ ਹਾਲ ਹੋ ਗਿਆ ਆ। ਤੇ ਆਹ ਚਰਖਾ ਸੀਗਾ ਉਸ ਸਮੇਂ ਦਾ, ਸਾਰਾ ਟੁੱਟ ਗਿਆ ਛੱਤ ਡਿੱਗਣ ਕਰਕੇ। ਤੇ ਆਹ ਸਾਹਮਣੇ ਕਿਸੇ ਹੋਰ ਦਾ ਮਕਾਨ ਆ ਜਿਹਦੀ ਬੈਕ ਸਾਈਡ ਆ, ਇਹ ਨਵਾਂ ਹੀ ਬਣਿਆ ਆ, ਤੁਸੀਂ ਦੇਖ ਲਓ ਲੈਂਟਰ ਵਗੈਰਾ ਇਹਦਾ ਪਿਆ ਹੋਇਆ, ਇੱਟਾਂ ਵੀ ਨਵੀਆਂ ਹੀ ਲੱਗਦੀਆਂ ਪਈਆਂ, ਇਦਾਂ ਲੱਗਦਾ ਜਿੱਦਾਂ ਹੁਣੇ ਸਾਲ ਦੋ ਸਾਲ ਹੀ ਹੋਏ ਆ। ਇਹ ਵੀ ਮਕਾਨ ਤੁਸੀਂ ਦੇਖ ਲਓ ਛੱਡ ਕੇ ਇੱਥੋਂ ਜਾਣਾ ਪਿਆ। ਵਾਹ, ਮਿੱਟੀ ਨਾਲ ਲਿਪਿਆ ਕਿੰਨਾ ਸੋਹਣਾ ਲੱਗਦਾ ਪਿਆ, ਕਿਉਂਕਿ ਅਸੀਂ ਜਿੰਨੇ ਵੀ ਮਕਾਨ ਦੇਖੀਦੇ ਆ ਮਿੱਟੀ ਨਾਲ ਲਿਪਿਓ, ਸਾਨੂੰ ਕਾਫੀ ਵਧੀਆ ਲੱਗਦਾ। ਇੱਕ ਮਿੱਟੀ ਦੀ ਖੁਸ਼ਬੂ ਆਉਂਦੀ ਆ ਜਿਹੜੀ ਅਸੀਂ ਬਿਆਨ ਨਹੀਂ ਕਰ ਸਕਦੇ। ਸਾਨੂੰ ਇੱਥੇ ਵੀ ਕਾਫੀ ਮਕਾਨ ਅੰਦਰੋਂ ਲਿਪੇ ਦਿਖਾਈ ਦਿੱਤੇ ਆ। ਕਿੰਨਾ ਸੋਹਣਾ ਇਹ ਪਿੰਡ ਵਸਿਆ ਸੀਗਾ। ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਆ ਜਿਹੜੀਆਂ ਦਿਲ ਨੂੰ ਛੂੰਹਦੀਆਂ ਆ। ਜੰਗਲ ਦੇ ਵਿੱਚ ਇਹ ਘਰ ਸੀ। ਹੁਣ ਥੱਲੇ ਨੂੰ ਚੱਲਦੇ ਆ, ਇੱਧਰ ਵੀ ਕਾਫੀ ਮਕਾਨ ਆ। ਸੋਚਣ ਵਾਲੀ ਗੱਲ ਇਹ ਆ ਕਿ ਪੂਰਾ ਪਿੰਡ ਹੀ ਖਾਲੀ ਹੋ ਗਿਆ, ਕੋਈ ਘਰ ਵੀ ਨਹੀਂ ਬਚਿਆ। ਦੂਰ ਦੂਰ ਦੀਆਂ ਪਹਾੜੀਆਂ ਦੇਖ ਲਓ ਤੁਸੀਂ, ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ, ਜਿਨ੍ਹਾਂ ਦੇ ਵਿੱਚ ਇਹ ਮਕਾਨ ਆ। ਸਾਡੇ ਪੰਜਾਬ ਦੇ ਇਹਨਾਂ ਪਿੰਡਾਂ ਦਾ ਇਸ ਤਰ੍ਹਾਂ ਦਾ ਦ੍ਰਿਸ਼ ਸੀਗਾ। ਇਹਨਾਂ ਪਿੰਡਾਂ ਨੂੰ ਦੇਖ ਕੇ ਮੈਨੂੰ ਨਹੀਂ ਕੋਈ ਲੱਗਦਾ ਕਿ ਕੋਈ ਕਹਿ ਸਕਦਾ ਆ ਕਿ ਇਹ ਸਾਡੇ ਪੰਜਾਬ ਦੇ ਪਿੰਡ ਆ। ਹੁਸ਼ਿਆਰਪੁਰ ਤੋਂ ਸਿਰਫ ਪੰਦਰਾਂ ਕਿਲੋਮੀਟਰ ਦੂਰ ਇਹ ਪਿੰਡ ਸੀਗਾ, ਜਿਹਦੀ ਕੋਈ ਦੇਖਭਾਲ ਨਹੀਂ ਕੀਤੀ ਗਈ। ਜੇ ਥੋੜ੍ਹੀ ਜਿਹੀ ਸਰਕਾਰ ਦੁਆਰਾ ਕੇਅਰ ਹੁੰਦੀ ਇਹਨਾਂ ਪਿੰਡਾਂ ਦੀ, ਸ਼ਾਇਦ ਅੱਜ ਇਹ ਪਿੰਡ ਆਬਾਦ ਹੁੰਦਾ, ਇੱਥੇ ਰੌਣਕ ਮੇਲਾ ਹੁੰਦਾ। ਕੀ ਹਾਲ ਬਣ ਗਿਆ ਪਿੰਡ ਦਾ ਤੁਸੀਂ ਦੇਖ ਲਓ। ਜੰਗਲ ਹੀ ਜੰਗਲ ਆਲੇ ਦੁਆਲੇ ਜਿੱਥੇ ਦੇਖ ਲਓ, ਉਹਨਾਂ ਦੇ ਵਿੱਚ ਇਹ ਬਸੇ ਘਰ। ਜੰਗਲ ਦੇ ਵਿੱਚ ਸਾਨੂੰ ਇੱਕ ਹੋਰ ਘਰ ਦਿਖਾਈ ਦਿੱਤਾ। ਪਹਿਲਾਂ ਸਾਨੂੰ ਪਤਾ ਨਹੀਂ ਲੱਗਿਆ ਇਹਦੇ ਬਾਰੇ, ਫਿਰ ਸਾਨੂੰ ਥੋੜ੍ਹਾ ਜਿਹਾ ਇੱਕ ਪਾਸਿਓਂ ਨਜ਼ਰ ਪਈ ਇਹਦੇ ਵੱਲ ਨੂੰ। ਇਹ ਵੀ ਮਕਾਨ ਸਾਰਾ ਪੱਥਰ ਦਾ ਬਣਿਆ ਹੋਇਆ ਆ, ਜਿੱਦਾਂ ਅੱਗੇ ਮਹਾਰਾਜੇ ਬਣਾਉਂਦੇ ਹੁੰਦੇ ਸੀਗੇ, ਵੱਡੇ ਵੱਡੇ ਪੱਥਰ ਆ ਜਿਨ੍ਹਾਂ ਤੋਂ ਇਹ ਤਿਆਰ ਕੀਤਾ ਗਿਆ ਆ। ਤੇ ਆਹ ਇੱਕ ਪੱਥਰ ਆ ਮਕਾਨ ਦੇ ਮੂਹਰੇ ਪਿਆ ਹੋਇਆ, ਜਿਹਦੇ ਉੱਤੇ ਤੁਸੀਂ ਦੇਖ ਲਓ ਆਹ ਲਿਖਿਆ ਹੋਇਆ ਆ, ਤੁਸੀਂ ਪੜ੍ਹ ਸਕਦੇ ਆ। ਹਰ ਮਕਾਨ ਅਲੱਗ ਤੋਂ ਅਲੱਗ ਆ, ਜਿਹਦਾ ਇੱਕ ਵੱਖਰਾ ਹੀ ਤੁਸੀਂ ਲਾ ਲਓ ਕਿ ਦੇਖਣ ਦਾ ਜਰੀਆ ਆ।
ਇਹ ਮਕਾਨ ਵੀ ਸਾਰਾ ਢਹਿ ਢੇਰੀ ਹੋ ਚੁੱਕਿਆ ਆ। ਇੱਧਰ ਕਾਫੀ ਮਕਾਨ ਸੀਗੇ ਜਿਨ੍ਹਾਂ ਦੇ ਸਿਰਫ ਨਿਸ਼ਾਨ ਹੀ ਰਹਿ ਗਏ ਆ, ਬਾਕੀ ਸਾਰੇ ਖਤਮ ਹੋ ਚੁੱਕੇ ਆ। ਤੁਸੀਂ ਦੇਖ ਸਕਦੇ ਆ ਪੱਥਰ ਹੀ ਪੱਥਰ ਥੱਲੇ ਪਏ ਹੋਏ ਆ। ਇਹ ਵੀ ਕਾਫੀ ਸੋਹਣਾ ਮਕਾਨ ਆ ਜਿਹੜਾ ਇੱਕ ਤਰ੍ਹਾਂ ਬਚਿਆ ਹੋਇਆ ਇਸ ਵੇਲੇ। ਬਿਲਕੁਲ ਸਾਹਮਣੇ ਜੰਗਲ ਦੇ ਵਿੱਚ ਵੀ ਘਰ ਆ ਜਿਹੜਾ ਸਾਨੂੰ ਦੂਰੋਂ ਦਿਖਾਈ ਦੇ ਰਿਹਾ ਆ। ਇੱਧਰ ਵੀ ਚੱਲਦੇ ਆ, ਕਾਫੀ ਦੂਰ ਦੂਰ ਘਰ ਆ ਇੱਥੇ। ਇੱਕ ਘਰ ਦਿਖਾਲਣ ਤੋਂ ਬਾਅਦ ਦੂਸਰੇ ਮਕਾਨ ਤੱਕ ਕਾਫੀ ਚੱਲਣਾ ਪੈਂਦਾ ਆ, ਫੇਰ ਮਕਾਨ ਆਉਂਦਾ ਆ। ਪੂਰੇ ਜੰਗਲ ਦੇ ਵਿੱਚ ਇਹ ਘਰ ਜਿਹੜੇ ਆ ਫੈਲੇ ਹੋਏ ਆ। ਜੰਗਲ ਦੇ ਵਿੱਚ ਸਾਨੂੰ ਜਗ੍ਹਾ ਜਗ੍ਹਾ ਖੰਡਰ ਮਕਾਨ ਦਿਖਦੇ ਪਏ ਆ। ਆਹ ਤਾਂ ਸਾਰਾ ਢਹਿ ਢੇਰੀ ਹੋਇਆ ਪਿਆ ਆ, ਦਰਖਤ ਹੀ ਦਰਖਤ ਉੱਗੇ ਪਏ ਆ, ਪੂਰੀ ਤਰ੍ਹਾਂ ਨਾਂ ਨਿਸ਼ਾਨ ਹੀ ਖਤਮ ਹੋ ਗਿਆ ਆ ਮਕਾਨ ਦਾ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਤੁਸੀਂ ਦੇਖ ਹੀ ਲਿਆ ਕਿ ਇਹ ਪਿੰਡ ਅਸੀਂ ਤੁਹਾਨੂੰ ਕਿੰਨੀ ਮਿਹਨਤ ਦੇ ਨਾਲ ਦਿਖਾਇਆ ਆ। ਕਿਉਂਕਿ ਇੱਥੇ ਆਉਣ ਤੋਂ ਪਹਿਲਾਂ ਹਰ ਕੋਈ ਸੋਚੇਗਾ ਜੰਗਲ ਦੇ ਵਿੱਚ ਇਹ ਪਿੰਡ ਸੀਗਾ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਚਲੋ ਹੁਣ ਚੱਲਦੇ ਹਾਂ, ਕਾਫੀ ਟਾਈਮ ਹੋ ਗਿਆ, ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਧੰਨਵਾਦ।